ਜ਼ਿੰਦਗੀ ਲੰਘ ਜਾਂਦੀ ਹੈ, ਮਹਾਂਪੁਰਸ਼ਾਂ ਧਾਰਨਾ ਪੜਿਆ ਕਰ। ਕਾਲੇ ਲੰਘ ਗਏ ਧੌਲਿਆਂ ਦੀ ਵਾਰੀ ਆ ਗਈ ਆ, ਅਜੇ ਵੀ ਨਹੀਂ ਨਾਮ ਜਪਦਾ। ਕਾਲੇ ਲੰਘ ਗਏ ਧੌਲਿਆਂ ਦੀ ਵਾਰੀ ਆ ਗਈ ਆ, ਅਜੇ ਵੀ ਨਹੀਂ ਨਾਮ ਜਪਦਾ।
ਉਹ ਕਾਲੇ ਲੰਘ ਗਏ ਧੌਲਿਆਂ ਦੀ ਵਾਰੀ ਆ ਗਈ ਐ, ਅਜੇ ਵੀ ਨਹੀਂ ਨਾਮ ਜਪਦਾ। ਕਾਲੇ ਲੰਘ ਗਏ ਧੌਲਿਆਂ ਦੀ ਵਾਰੀ ਆ ਗਈ ਐ, ਅਜੇ ਵੀ ਨਹੀਂ ਨਾਮ ਜਪਦਾ।
ਕਾਲੇ ਲੰਘ ਗਏ ਧੌਲਿਆਂ ਦੀ ਵਾਰੀ ਆ ਗਈ ਐ, ਅਜੇ ਵੀ ਨਾਮ ਜਪਦਾ। ਕਾਲੇ ਲੰਘ ਗਏ ਧੌਲਿਆਂ ਦੀ ਵਾਰੀ ਆ ਗਈ ਐ, ਅਜੇ ਵੀ ਨਾਮ ਜਪਦਾ।
ਸਿਰ ਕੰਬਿਓ
ਪਗ ਡਗਮਗੇ ਨੈਣ ਜੋਤ ਤੇ ਹੀਨ,
ਕਉ ਨਾਨਕ
ਵਿਦ ਪਈ ਕਉ ਨਾ ਹਰ ਰਸ ਲੀਨ।
ਜ਼ਿੰਦਗੀ ਲੰਘ ਜਾਂਦੀ, ਧੰਨ ਉਹ ਜਿਨ੍ਹਾਂ ਨੂੰ ਬਚਪਨ ਵਿੱਚ ਸੋਝੀ ਆ ਗਏ। ਪਿਆਰੇ ਮਹਾਪੁਰਸ਼ ਰਾੜਾ ਸਾਹਿਬ ਵਾਲੇ ਛੋਟੀ ਉਮਰ ਤੋਂ ਵਿਰਾਗ ਵਿੱਚ ਰਹਿੰਦੇ ਆ। ਜੇ ਸਕੂਲ ਦੀ ਪੜ੍ਹਾਈ ਕਰਦੇ ਸਨ, ਉਸ ਵੇਲੇ ਵੀ ਅੰਦਰ ਵਿਰਾਗ ਹੈ ਸਾਧ ਸੰਗਤ ਜੀ। ਤੇ ਸਮਾਂ ਆਇਆ ਜਦੋਂ ਬਾਬਾ ਹੀਰਾ ਸਿੰਘ ਜੀ ਦੇ ਨਾਲ ਰੇਰਸ ਵਾਲੇ ਮਹਾਂਪੁਰਸ਼ਾਂ ਕੋਲ ਆਏ, ਸੰਤ ਬਾਬਾ ਅਤਰ ਸਿੰਘ ਜੀ ਕੋਲ। ਤੇ ਸੰਤ ਬਾਬਾ ਅਤਰ ਸਿੰਘ ਜੀ ਨੇ ਬਚਨ ਕੀਤੇ ਕਿ ਇੱਕ ਪਾਸੇ ਦੁਨੀਆ ਹੈ, ਇੱਕ ਪਾਸੇ ਫਕੀਰੀ ਹੈ। ਇਹ ਜਿਹੜੀ ਗੁਰੂ ਨਾਨਕ ਸਾਹਿਬ ਦੇ ਘਰ ਦੀ ਫਕੀਰੀ ਹੈ ਨਾ, ਇਹ ਰਸਤਾ ਬੜਾ ਔਖਾ ਹੈ ਸੱਚ ਦੇ ਚੱਲਣਾ। ਦੁਨੀਆ ਦੇ ਸੁੱਖ ਦੱਸ ਦਿੱਤੇ ਸਾਰੇ, ਇੱਕ ਪਾਸੇ ਦੁਨੀਆ ਆਹ ਸੁੱਖ ਨੇ ਪਰ ਅਬਿਨਾਸ਼ੀ ਸੁੱਖ ਨਹੀਂ। ਇੱਕ ਪਾਸੇ ਗੁਰੂ ਨਾਨਕ ਸਾਹਿਬ ਦੇ ਘਰ ਦੀ ਫਕੀਰੀ ਹੈ, ਲੋਕ ਮਿਹਣਾ ਵੀ ਦਿੰਦੇ, ਮਿਹਣੇ ਵੀ ਦਿੰਦੇ ਆ। ਗੁਰੂ ਨਾਨਕ ਸਾਹਿਬ ਨੂੰ ਕਿਹਾ, ਕੋਈ ਆਖੈ ਭੂਤਨਾ, ਕੋਈ ਕਹੇ ਬੇਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰੇ। ਤੇ ਸੰਸਾਰ ਹੈ ਭਾਈ, ਕਿਹਨੂੰ ਕਿਹਨੂੰ ਸਾਧੋਗੇ? ਗੁਰੂ ਨਾਨਕ ਸਾਹਿਬ ਬਾਰੇ ਵੀ ਆਹ ਬਚਨ ਲੋਕਾਂ ਨੇ ਕਹੇ। ਇੱਧਰ ਕਹਿੰਦੇ ਫਿਰ ਇਹ ਸੱਚ ਦਾ ਮਾਰਗ ਹੈ ਪਰ ਅਬਿਨਾਸ਼ੀ ਰਾਜ ਹੈ। ਤੇ ਉੱਥੇ ਬਚਨ ਕੀਤਾ ਵੀ ਇੱਕ ਪਾਸੇ ਹੋਣਾ ਪੈਣਾ, ਇੱਕ ਪਾਸੇ। ਤੇ ਹੁਣ ਉਮਰ ਛੋਟੀ ਸੀ, ਆਪ ਜੀ ਨੇ ਸੰਸਾਰ ਦੇ ਸੁੱਖਾਂ ਦਾ ਤਿਆਗ ਕਰਕੇ ਗੁਰੂ ਨਾਨਕ ਸਾਹਿਬ ਦੇ ਘਰ ਦੀ ਫਕੀਰੀ ਮੱਲ ਲਈ ਹੈ। ਬਾਬੇ ਮੱਲ ਲਈ ਫਕੀਰੀ ਰੱਬ ਦੀ, ਦੁਨੀਆ ਦੇ ਸੁੱਖ ਛੱਡ ਕੇ।
ਬਾਬੇ ਮੱਲ ਲਈ ਫਕੀਰੀ ਰੱਬ ਦੀ, ਦੁਨੀਆ ਦੇ ਸੁੱਖ ਛੱਡ।
ਬਾਬੇ ਮੰਨ ਲਈ ਫਕੀਰੀ ਰੱਬ ਦੀ, ਦੁਨੀਆ ਦੇ ਸੁੱਖ ਛੱਡ ਕੇ। ਬਾਬੇ ਮੰਨ ਲਈ ਫਕੀਰੀ ਰੱਬ ਦੀ, ਦੁਨੀਆ ਦੇ ਸੁੱਖ ਛੱਡ ਕੇ।
ਬਾਬੇ ਮੰਗ ਲਈ ਫਕੀਰੀ ਰੱਬ ਦੀ, ਦੁਨੀਆ ਦੇ ਦੁੱਖ ਛੱਡ ਕੇ। ਬਾਬੇ ਮੰਗ ਲਈ ਫਕੀਰੀ ਰੱਬ ਦੀ, ਦੁਨੀਆ ਦੇ ਦੁੱਖ ਛੱਡ ਕੇ।
ਬਾਬੇ ਮੱਲ ਲਈ ਫਕੀਰੀ ਰੱਬ ਦੀ,
ਦੁਨੀਆ ਦੇ ਦੁੱਖ ਛੱਡ ਕੇ।
ਬਾਬੇ ਮੱਲ ਲਈ ਫਕੀਰੀ ਰੱਬ ਦੀ,
ਦੁਨੀਆ ਦੇ ਦੁੱਖ ਛੱਡ ਕੇ।
ਬਾਬੇ ਮੱਲ ਲਈ ਫਕੀਰੀ ਰੱਬ ਦੀ।